Punjab Haryana ਵਿੱਚ ਅਕਸਰ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ, ਪੁਲਿਸ ਦੁਆਰਾ ਕਿਸੇ ਨਾ ਕਿਸੇ ਆਮ ਇਨਸਾਨ ਨਾਲ ਮਾਰਪੀਟ ਦੀਆਂ, ਔਰ ਮਾਰਪੀਟ ਵੀ ਇਹੀ ਕਿ ਉਹਨੂੰ ਅਪਾਹਿਜ ਤੱਕ ਬਣਾਉਣ ਦੀ ਕੋਸ਼ਿਸ਼। ਇਹ ਆਮ ਗੱਲ ਹੈਗੀ ਹੈ, ਕੋਈ ਬਹੁਤ ਵੱਡੀ ਗੱਲ ਨਹੀਂ। ਪਰ ਚੰਡੀਗੜ੍ਹ ਪੁਲਿਸ ਇੱਕ ਹਾਈਟੈਕ ਪੁਲਿਸ ਹੈ, ਪੂਰੇ ਦੇਸ਼ ਵਿੱਚ ਹਾਈਟੈਕ ਪੁਲਿਸ ਹੈ। ਚੰਡੀਗੜ੍ਹ ਪੁਲਿਸ ਦੀ ਇੱਕ ਆਪਣੀ ਪਹਿਚਾਣ ਹੈਗੀ ਆ। ਪਰ ਚੰਡੀਗੜ੍ਹ ਪੁਲਿਸ ਨੇ ਵੀ ਇੱਕ ਯੁਵਕ ਨਾਲ ਮਾਰਪੀਟ ਕੀਤੀ ਔਰ ਮਾਰਪੀਟ ਵੀ ਇੰਨੀ ਜ਼ਿਆਦਾ ਕਿ ਉਸਦੇ ਫ੍ਰੈਕਚਰ ਹੋ ਗਿਆ, ਉਸਦੇ ਜਿਹੜੇ ਨੇਲ ਹੈ ਪੈਰਾਂ ਦੇ ਉਹ ਤੱਕ ਉਖੜ ਗਏ। ਆ ਮੈਂ ਦਿਖਾ ਰਿਹਾ, ਮੇਰਾ ਕੈਮਰਾਮੈਨ ਤੁਹਾਨੂੰ ਦਿਖਾ ਰਿਹਾ, ਤੁਸੀਂ ਦੇਖੋ ਸੀ ਵੀ ਸੋਜਿਸ਼ ਹੈ ਇਹ ਪੈਰ ਦੇ ਉੱਤੇ। ਹਾਲਾਂਕਿ ਇਹ 3 ਦਿਨ ਪਹਿਲੇ ਦੀ ਮਾਰਪੀਟ ਹੈ, ਇਹ ਮੰਗਲਵਾਰ ਦੀ ਘਟਨਾ ਹੈਗੀ ਆ। ਤੁਸੀਂ ਦੇਖੋ, ਔਰ ਉਸ ਦੇ ਬਾਵਜੂਦ ਇਹ ਜਿਹੜਾ ਹਾਲ ਹੈ, ਇਹ ਪੁਲਿਸ ਵੱਲੋਂ ਕੀਤਾ ਗਿਆ ਹਾਲ ਹੈ। ਮਤਲਬ ਕਿ ਇੱਕ ਯੁਵਕ, ਤੁਸੀਂ ਦੇਖੋ, ਮਤਲਬ ਕੀ ਮੈਸੇਜ ਜਾਏਗਾ ਸਮਾਜ ਵਿੱਚ ਕਿ ਜਿਹੜੀ ਪੁਲਿਸ ਸਾਡੀ ਸੁਰੱਖਿਆ ਲਈ ਹੈ, ਉਹ ਕਿਸੇ ਨਾਲ ਕਿੰਨੀ ਬੇਰਹਿਮੀ ਨਾਲ। ਅੱਛਾ, ਇਹ ਕੋਈ ਕ੍ਰਿਮੀਨਲ ਨਹੀਂ ਹੈ, ਇੱਕ ਕਿਸੇ ਦੀ ਕ੍ਰਿਮੀਨਲ ਬੈਕਗ੍ਰਾਉਂਡ ਹੁੰਦੀ ਹੈ, ਸਮਝ ਆਉਂਦਾ ਵੀ ਹਾਂ ਯਾਰ ਇਹ ਹਾਰਡਕੋਰ ਕ੍ਰਿਮੀਨਲ ਸੀਗਾ ਤੇ ਉਸ ਦੇ ਨਾਲ ਇਸ ਤਰ੍ਹਾਂ ਦੀ ਜਿਹੜੀ ਮਾਰਪੀਟ ਕੀਤੀ ਗਈ ਹੈ, ਕਿਉਂਕਿ ਉਹ ਜਿਹੜਾ ਕੋਈ ਚੀਜ਼ ਦੱਸ ਨਹੀਂ ਰਿਹਾ ਸੀਗਾ। ਪਰ ਜਿਸ ਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗੀ, ਕੋਈ ਹਾਰਡਕੋਰ ਕ੍ਰਿਮੀਨਲ ਨਹੀਂ ਹੈ, ਉਸ ਦੇ ਨਾਲ ਇਸ ਤਰ੍ਹਾਂ ਦੀ ਘਟਨਾ ਜਿਹੜੀ ਆ ਉਹ ਸਾਹਮਣੇ ਆਈ ਆ। ਆਪਾਂ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਕੀ ਹੈ?
ਅਮਰ ਸਿੰਘ।
ਅਮਰ ਜੀ, ਕਿੰਨੀ ਏਜ ਹੈ?
23।
ਅਮਰ ਜੀ, ਕੀ ਹੋਇਆ ਕੀ, ਥੋੜਾ ਜਿਹਾ ਦੱਸੋਗੇ?
ਇਹ ਜੀ ਮੇਰੀ ਪਿੰਡ 'ਚ ਥੋੜ੍ਹੀ ਆਪਸ 'ਚ ਕਹਿ ਸੁਣੀ ਹੋਈ ਸੀ ਜੀ, ਸੋਮਵਾਰ 8 ਦੇ 8, 8:30 ਦੇ ਵਜੇ ਕਰੀਬ ਜੀ ਪਿੰਡ 'ਚ। ਉਦੋਂ ਬਾਅਦ ਮੰਗਲਵਾਰ ਸ਼ਾਮ ਨੂੰ ਮੈਂ ਆਪਣੇ ਹੋਟਲ 'ਚ ਸੀ ਜੀ, ਰੈਸਟ ਕਰ ਰਿਹਾ ਸੀ। ਮੈਂ ਨਿਕਲਣ ਲੱਗਿਆ ਹੋਟਲ 'ਚੋਂ ਆਪਣੇ 'ਚੋਂ, ਇੰਨੇ 'ਚ ਚਾਰ ਪੰਜ ਪੁਲਿਸ ਵਾਲੇ ਆਏ ਜੀ। ਦੋ ਵਰਦੀ 'ਚ ਸੀ, ਦੋ ਸਿਵਲ 'ਚ ਸੀ ਜੀ। ਤਾਂ ਉਹ ਇੰਨੇ 'ਚ ਮੈਨੂੰ ਚੱਕ ਕੇ ਗੱਡੀ 'ਚ ਪਾ ਕੇ ਲੈ ਗਏ ਜੀ। ਤਾਂ ਮੈਂ ਉਹਨੂੰ ਪੁੱਛਿਆ ਮੇਰਾ ਜੁਰਮ ਕੀ ਹੈ, ਮੈਨੂੰ ਦੱਸ ਤਾਂ ਦਿਓ। ਉਹਨਾਂ ਨੇ ਮੈਨੂੰ ਦੱਸਿਆ ਨਹੀਂ। ਉਹਨੇ ਇਹੀ ਆਖਿਆ ਮੈਨੂੰ ਵੀ ਤੇਰੀ DSP ਪੀ ਅਭਿਨੰਦਨ ਵੇਟ ਕਰ ਰਿਹਾ, ਉਹ ਬਤਾਏਗਾ ਤੇਰੇ ਕੋ। ਇੰਨੇ 'ਚ ਜਦੋਂ ਅਸੀਂ ਚੌਂਕ ਕ੍ਰੋਸ ਕੀਤਾ, ਉਹਨਾਂ ਨੇ DSP ਨੂੰ ਫੋਨ ਲਾਇਆ ਵੀ DSP ਸਾਹਿਬ ਕਹਾਂ ਲੈ ਕੇ ਜਾਣਾ ਇਸਕੋ? ਕਿਹਾ ਮੱਖਣ ਮਾਜਰਾ ਲੈ ਲਓ, ਮੱਖਣ ਮਾਜਰਾ ਲੈ ਲਓ ਗਾੜੀ। ਇੰਨੇ 'ਚ ਮੈਨੂੰ ਮੱਖਣ ਮਾਜਰਾ ਲੈ ਗਏ ਜੀ। ਕੋਈ ਪ੍ਰਾਈਵੇਟ ਪ੍ਰੋਪਰਟੀ ਸੀ, ਇੱਕ ਕਮਰਾ ਜਿਹਾ ਸੀ ਜੀ, ਮੈਨੂੰ ਨਹੀਂ ਪਤਾ ਕੀ ਸੀ ਉਹ ਜੀ। ਉਸ ਤੋਂ ਬਾਅਦ ਮੈਨੂੰ ਉੱਥੇ ਲੈ ਕੇ ਇੰਨੇ 'ਚ ਮੈਨੂੰ ਕਿਹਾ ਜੁੱਤੇ ਖੋਲ੍ਹ ਜੀ, ਸੋਕਸਿਸ ਉਤਾਰੀਆਂ ਜੀ। ਇੰਨੇ 'ਚ ਡਿਪਟੀ ਆ ਗਿਆ, ਕਹਿ ਰਿਹਾ ਤੂੰ ਅਮਰ ਸਿੰਘ ਹੈ? ਮੈਂ ਕਿਹਾ ਹਾਂਜੀ ਸਰ। ਲੈ ਚਲੋ ਅੰਦਰ। ਅੰਦਰ ਲੈ ਕੇ ਜੀ ਮੈਨੂੰ ਇਹ ਜਿਹੜੇ ਮੇਰੇ ਨਿਸ਼ਾਨ ਹੈ, ਇੱਕ ਵਾਰ ਤੁਸੀਂ ਦਿਖਾ ਸਕਦੇ ਹੋ, ਇਹ ਜਿਹੜੇ ਮੇਰੇ ਨਿਸ਼ਾਨ ਹੈ ਜੀ, ਇਹੀ ਸੇਮ ਨਿਸ਼ਾਨ ਇੱਥੇ ਹੈ ਜੀ। ਇਹ ਰੱਸੀਆਂ ਦੇ ਨਿਸ਼ਾਨ ਹੈ, ਇਹ ਰੱਸੀਆਂ ਨਾਲ ਬੰਨ੍ਹਿਆ ਹੋਇਆ ਸੀ ਜੀ ਮੈਨੂੰ ਡੰਡਾ ਫਸਾ ਕੇ ਜੀ। ਔਰ ਦੋ ਬੰਦੇ ਮੇਰੇ ਇੱਥੇ ਚੜ੍ਹਾਤੇ, ਇਹ ਬੰਦਿਆਂ ਦੇ ਜੁੱਤਿਆਂ ਦੇ ਨਿਸ਼ਾਨ ਹੈ ਜੀ, ਬੰਦੇ ਚੜ੍ਹਾਏ ਹੋਏ ਸੀ ਜੀ ਮੇਰੇ ਉੱਪਰ ਜੀ। ਬੰਦੇ ਚੜ੍ਹਾ ਕੇ ਫਿਰ ਜੀ ਪਹਿਲਾਂ DSP ਪੀ, ਇਹ ਦੇਖੋ, ਪਹਿਲਾਂ ਮੈਨੂੰ DSP ਪੀ ਅਭਿਨੰਦਨ ਨੇ ਜੀ ਮਾਰਨਾ ਸ਼ੁਰੂ ਕਰਿਆ ਜੀ। ਉਸ ਤੋਂ ਬਾਅਦ ਜਿਹੜੇ ਨਾਲ ਪੁਲਿਸ ਵਾਲੇ ਦੀ ਸੰਦੀਪ ਕੁਮਾਰ ਕਾਂਸਟੇਬਲ, ਅੰਕਿਤ ਮੋਰ ਕਾਂਸਟੇਬਲ, ਦੋ ਜਿਹੜੇ ਜੀ ਸਿਵਲ ਮਤ ਜੀ, ਉਹਨਾਂ ਨੇ ਮੈਨੂੰ ਜੀ ਚਾਰ ਪੰਜ ਜਣੇ ਜੀ ਅੱਧਾ ਪੌਣਾ ਘੰਟਾ ਕੁੱਟਿਆ, ਜਦ ਤੱਕ ਮੈਂ ਜੀ ਬੇਹੋਸ਼ ਨਹੀਂ ਹੋਇਆ ਜੀ। ਇਹ ਮੇਰਾ ਹਾਲ ਉਹਨਾਂ ਜੀ ਮਾਰ ਮਾਰ ਕੇ ਕੁੱਟਿਆ ਜੀ, ਬਹੁਤ ਮਾਰਿਆ ਜੀ।
ਅੱਛਾ, ਤੁਹਾਡੇ ਖਿਲਾਫ ਕਿੰਨੇ ਕੁ ਪਰਚੇ ਦਰਜ ਹੈ?
ਮੇਰੇ ਖਿਲਾਫ ਜੀ ਦੋ ਤਿੰਨ FIR ਹੈ ਜੀ, ਛੋਟੀ ਛੋਟੀਆਂ ਆਪਸ 'ਚ ਲੜਾਈ ਜੀ, ਛੋਟੀ ਮੋਟੀ, ਕੋਈ ਥੱਪੜ ਕਿਸੇ ਦੇ ਮਾਰਦਾ, ਥੱਪੜ ਖਾ ਲਿਆ, ਬਸ ਇਹੀ ਹੈ ਜੀ ਛੋਟਾ ਮੋਟੇ।
ਇਹ ਕਿਸ ਘਟਨਾ 'ਚ ਲੈ ਕੇ ਗਏ ਤੁਹਾਨੂੰ?
ਜਦੋਂ ਮੈਨੂੰ ਉਹ ਕੁੱਟ ਰਿਹਾ ਸੀ, ਇੱਕੇ ਗੱਲ ਆਖ ਰਿਹਾ ਸੀ ਜੀ, ਇੱਕ ਕਿਸ਼ਨਗੜ੍ਹ ਚੌਂਕ 'ਚ ਤੇ 13 ਮਈ ਨੂੰ ਪ੍ਰੋਟੈਸਟ ਹੋਇਆ ਸੀ ਜੀ, ਉਸ 'ਚ ਵੀ ਇਹਨਾਂ ਨੇ ਸਾਡੇ ਛੋਟੇ ਭਰਾ ਨੂੰ ਮਾਰਿਆ ਸੀ ਜੀ। ਤਾਂ ਉਹ ਵੀ ਸਾਡੇ ਕੋਲ ਫੋਟੋਆਂ ਪਈਆਂ ਨੇ। ਉਸ ਜਦੋਂ ਮੈਨੂੰ ਕੁੱਟ ਰਿਹਾ ਸੀ, ਉਦੋਂ ਵੀ ਕਹਿ ਰਿਹਾ ਸੀ, "आएंगे तुम BJP वाले प्रोटेस्ट में, आओगे BJP वाले प्रोटेस्ट में?" ਉਸ ਟਾਈਮ ਮੈਨੂੰ ਮੇਰੀ ਫੋਟੋ ਜ਼ੂਮ ਕਰ ਕਰਕੇ ਦਿਖਾ ਰਿਹਾ ਸੀ, "ਇਹ ਤੂੰ ਹੈ ਨਾ, ਇਹ ਤੂੰ ਹੈ ਨਾ?" ਬਸ ਉਹ DSP ਨੇ ਉਹ ਖੁੰਦਕ ਨਿਕਾਲੀ ਜੀ ਮੇਰੇ ਸਾਥ।
ਅੱਛਾ, ਜਬ ਆਪਕੋ ਅਦਾਲਤ 'ਚ ਪੇਸ਼ ਕੀਤਾ ਗਿਆ ਤਾਂ ਜੱਜ ਸਾਹਿਬ ਨੇ ਕੀ ਕਿਹਾ?
ਜੱਜ ਸਾਹਿਬ ਨੇ ਜੀ ਇਹ ਕਿਹਾ ਜੀ, ਇਹ ਮੈਂ ਜਦੋਂ ਪਹਿਲਾਂ ਜੀ ਉਹਨਾਂ ਨੇ ਪੁਲਿਸ ਵਾਲਿਆਂ ਨੇ ਜੀ ਆਪਣੀ ਦਲੀਲ ਰੱਖੀ ਜੀ ਵੀ ਇਹ ਜੀ ਭਾਗ ਰਹਾ ਥਾ ਜੀ, ਇਸ ਕਰਕੇ ਇਸਕੇ ਚੋਟ ਲੱਗੀ ਦੌੜਨੇ ਕਾਰਨ। ਫਿਰ ਜੱਜ ਸਾਹਿਬ ਨੇ ਜੀ ਮੈਨੂੰ ਪੁੱਛਿਆ ਜੀ, ਮੈਂ ਆਪਣਾ ਦੱਸਿਆ ਜੀ ਵੀ ਮੈਨੂੰ ਇੱਦਾਂ ਇੱਦਾਂ ਕਰਕੇ ਜੀ ਲੈ ਗਏ ਜੀ, ਉੱਥੇ ਮੈਨੂੰ ਕੁੱਟਮਾਰ ਕੀਤੀ ਜੀ ਮੇਰੇ ਨਾਲ, ਵੀ ਮੇਰੇ ਡੰਡਿਆਂ ਨਾਲ ਕੁੱਟਿਆ ਜੀ, ਬੰਨ੍ਹ ਕੇ ਕੁੱਟਿਆ ਜੀ ਰੱਸੀ ਨਾਲ ਜੀ। ਜੱਜ ਸਾਹਿਬ ਨੂੰ ਮੈਂ ਦੱਸਤਾ ਜੀ ਜਿਹਨੇ ਇਹਨੇ ਕੁੱਟਿਆ ਜੀ, ਸਾਰਿਆਂ ਕੇ ਨਾਮ ਲਏ ਤੇ ਜੀ, DSP,
ਜੱਜ ਸਾਹਿਬ ਨੇ ਫਿਰ ਮੈਡੀਕਲ ਨਹੀਂ ਕਰਾਇਆ?
ਰੀ ਐਗਜ਼ਾਮੀਨੇਸ਼ਨ ਮੈਡੀਕਲ ਕਰਾਇਆ ਜੀ, ਬੋਰਡ ਬੈਠਿਆ ਜੀ ਚਾਰ ਡਾਕਟਰਾਂ ਦਾ।
ਉਸ ਦੀ ਰਿਪੋਰਟ?
ਰਿਪੋਰਟ ਜੱਜ ਸਾਹਿਬ ਨੂੰ ਪਹੁੰਚ ਗਈ ਹੈ ਜੀ।
ਬਈ ਤੁਸੀਂ ਦੇਖੋ, ਇੱਕ ਮਤਲਬ ਕਿ ਜਿਹੜਾ ਇੱਕ ਯੁਵਕ ਹੈਗਾ ਜਿਹਦੇ ਨਾਲ ਇਸ ਤਰ੍ਹਾਂ ਦੀ ਮਾਰਪੀਟ ਕੀਤੀ ਆ। ਸਾਡੇ ਨਾਲ ਕੁਝ BJP ਦੇ ਲੀਡਰ ਹੈਗੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਵੀ ਇਸ ਤਰ੍ਹਾਂ ਦੀ ਘਟਨਾ ਕਿਉਂ ਹੋਈ ਹੈ। ਸਰ, ਇਸ ਤਰ੍ਹਾਂ ਦੀ ਘਟਨਾ ਕਿਉਂ ਚੰਡੀਗੜ੍ਹ ਵਿੱਚ, ਜਿਹੜਾ ਬੜੀ ਹਾਈਟੈਕ ਪੁਲਿਸ ਹੈ, ਚੰਡੀਗੜ੍ਹ ਵਿੱਚ ਇਸ ਤਰ੍ਹਾਂ ਦੀ ਘਟਨਾ ਬਹੁਤ ਘੱਟ ਨਜ਼ਰ ਆਉਂਦੀ ਹੈ। ਪੰਜਾਬ ਹਰਿਆਣਾ 'ਚ ਤਾਂ ਇਸ ਤਰ੍ਹਾਂ ਦੀ ਘਟਨਾ ਨਜ਼ਰ ਆ ਜਾਂਦੀ ਹੈ, ਪਰ ਚੰਡੀਗੜ੍ਹ 'ਚ ਇਸ ਤਰ੍ਹਾਂ ਦੀ ਘਟਨਾ, ਜਦ ਕਿ BJP ਦੀ ਸੈਂਟਰ 'ਚ ਸਰਕਾਰ ਹੈ, BJP leader ਦਾ ਬੇਟਾ ਹੈਗਾ, ਕਿਉਂ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਚੰਡੀਗੜ੍ਹ 'ਚ ਹੋਈ?
ऐसा मेरा इसमें ये कहना है कि आप BJP की सरकार की बात कर रहे हैं।
जी।
चंडीगढ़ में BJP की सरकार नहीं है, चंडीगढ़ में अफसरों की सरकार है।
जी।
और जो अफसरों के मन में आते हैं वही करते हैं। अफसर punjab के हैं, अफसर हरियाणा के हैं, अफसर जो दैनिक कैडर हैं उसके हैं वे। उनका कुछ लेना देना नहीं। और आज आप BJP की या कांग्रेस की मैं बात नहीं कर रहा, एक बार यहाँ पर केंद्रीय मंत्री थे, उन्होंने भी कहा था, मेरी फलाना नहीं सुनता, मेरा फलाना नहीं सुनता। अब हम लोगों को महसूस होता है कि वो सही कहते थे उस टाइम, बेशक वो कांग्रेस के थे, कि भाई अफसर सुनते नहीं, ठीक है ना। इसलिए BJP की कोई सरकार नहीं, अफसरों की सरकार है, अफसरों की धक्केशाही है। और ये सारा जो है ना मनमर्जी का है, जो देख रहे ना अफसरों की जो मनमर्जी कर रहे, उसका ये नतीजा है। जरा सी कोई यहाँ घटना, जैसे इसने बताई जो अमर सिंह ने, उस घटना का ही ये प्रतिशोध यहाँ के जो वो DSP अभिनंदन है, उसने ये प्रतिशोध लिया, आपके सामने है ये। कोई इसमें दूसरी बात, कोई अभी जैसे आप भी कह रहे हैं, मैं भी कह रहा, इनकी बैकग्राउंड कोई क्रिमिनल है ये? और भाई साहब, कोई भी जो क्राइम होता है, कोई Police करेगी उसको तय? कोर्ट किस लिए बैठी? जज साहब किस लिए हैं कोर्ट में? वही बताएंगे ना, वो तय करेंगे ना क्या करना क्या नहीं। ये मार देना इस तरीके से, इस तरीके से मार देना। आप कोई बात थी, कोई इनका किसी के साथ झगड़ा हो गया, भाई साहब आप बुला लेते, दिन में बुला लेते। पॉलिटिकल परिवार है ये, पॉलिटिकल परिवार है। इसके फादर साहब चेयरमैन रहे मार्केट कमेटी के, ताया जी पंचायत समिति के चेयरमैन रहे, जिला परिषद के मेंबर रहे। ये इनका ताया का लड़का है, ये म्यूनसिपल कॉरपोरेशन में मेंबर है यहाँ पर पंचकूला के वार्ड 1 से। अब कोई ये वो है, कोई ऐसे वैसे कोई चोर है, उचक्का है, छीना झपटी या छुरी किसी का मारा, क्या कर रहा था? बस वो खुंदक थी और कुछ नहीं, उस खुंदक की प्रतिक्रिया है ये सारी।
किस चीज़ की खुंदक थी?
जो इन्होंने बताया ना, जो 13-14 मई को जो झगड़ा हुआ था ना, अब जो झगड़ा हुआ था वहाँ पर, और वो भी कोई इतनी लंबी जो बच्चे थे, वो तीन बच्चे थे, मानता हूँ मैं, गलती जो गलती है तो गलती है। वो जा रहे थे, अरे वो अपना क्या नाम, किसी के साथ पुलिस वालों ने रोका, वो पता नहीं रुके नहीं क्या, उसको मैं उसमें नहीं जाना चाहता। वहाँ से एक घेरा, मतलब गांव के लोगों ने प्रोटेस्ट करा और उस प्रोटेस्ट के वजह से अब वहाँ पर ये डिप्टी है, जो डिप्टी है अभिनंदन, वो आया, मुझे नहीं पता धक्का मुक्की हुई, क्या हुई क्या नहीं, उसकी वजह से सारा कुछ किया, उसकी वजह से ये लड़का, इसका कुछ लेना देना नहीं है, अक लेना देना नहीं, जो ये काउंसलर है, इसको बैठा रखा था। रात में 700-800 लोग वहाँ पर, भाजपा के सब लोग आए, पार्टी के प्रधान मल्होत्रा जी आए, उस टाइम के कैंडिडेट टंडन जी ने डीजीपी साहब के साथ बात की, तो उसके बाद जा करके इसको छोड़ा उन्होंने। अब उसके बाद छोड़ा, दो बंदों का फिर भी नहीं बता रहे थे, और वही खुंदक थी, अब वही सिर्फ तो सिर्फ खुंदक थी। और मैं एक बात और कहना चाहता हूँ, मैं पिछले ये मंगलवार की घटना, 4 दिन में मैं तीन बार डीजीपी साहब को फ़ोन कर लिया, मैसेज उनको टेक्स्ट मैसेज कर लिया, व्हाट्सएप मैसेज कर लिया, ऐसा ऐसा है जी, एक बार हमने BJP का एक हाई लेवल डेलीगेशन है, आपको मिल कर करके सारा आपके नोटिस में लेना है। वो इसको जवाब ही नहीं दे रहे डीजीपी साहब, ना उसका टेक्स्ट मैसेज का जवाब दे रहे, ना फ़ोन का कर रहे। आज तक मेरे ख्याल से 8-10 डीजीपी थे जिनको कभी भी फ़ोन करते थे ना, हमेशा बात सुनते हैं वो। आप अपने महकमे के जो अपने मुलाजिम हैं उनके बचाव करो, पर आप भाई साहब पब्लिक सर्वेंट हो, पब्लिक की नहीं सुनोगे क्या आप? अब जो आपको इतना वो है, आपने सुनना ही नहीं, तो फिर तो भाई साहब क्या कहोगे आप? अहंकार है ये, एक किस्म से अहंकार है। आप ऐसे नहीं करना चाहिए। आप पब्लिक लाइफ में हो, सर्वेंट हो आप, तो पब्लिक की बात सुननी चाहिए। और हम लोग पॉलिटिकल लोग हैं, हम लोगों का ये हाल है, हम लोगों की बात नहीं सुनते, आम आदमी की क्या बात सुनेंगे भाई साहब?
ਸਾਡੇ ਨਾਲ ਕਾਉਂਸਲਰ ਸਾਹਿਬ ਹੈ BJP ਦੇ, ਉਹਨਾਂ ਨਾਲ ਗੱਲਬਾਤ ਕਰਦੇ। ਸਰ, ਤੁਹਾਡਾ ਕੀ ਕਹਿਣਾ ਇਸ ਮਾਮਲੇ 'ਚ?
ਸਾਡਾ ਇਹ ਕਹਿਣਾ ਹੈ ਜੀ, ਜਿਵੇਂ ਕਿ ਦੱਸਿਆ ਕਿ ਅਫਸਰਾਂ ਦੀ ਪੂਰੇ ਰੂਪ ਨਾਲ ਚੰਡੀਗੜ੍ਹ ਦੇ ਵਿੱਚ ਧੱਕਾਸ਼ਾਹੀ ਹੈ। ਧੱਕਾਸ਼ਾਹੀ ਇਸ ਕਦਰ ਦੀ ਕਿ ਇੱਕ 23 ਸਾਲ ਦਾ ਬੱਚਾ, ਬੱਚਾ ਕਹਾਂਗੇ, ਜਿਹੜਾ ਕਹਿੰਦਾ ਵੀ ਚਲੋ ਹੱਥਾਪਾਈ ਹੋ ਗਈ ਹੈ ਤੇ ਮੈਕਸੀਮਮ ਟੂ ਮੈਕਸੀਮਮ ਪੁਲਿਸ ਦੀ ਬਣਦੀ ਜਿਹੜੀ ਕਾਰਵਾਈ ਹੈ, ਮੇਰੇ ਘਰਦਿਆਂ ਨੂੰ ਬੁਲਾ ਲੈਣਗੇ।
ਘਰਦਿਆਂ ਨੂੰ ਨਹੀਂ ਬੁਲਾਣਗੇ ਤਾਂ 751 ਜਾਂ ਕੁਝ ਹੋਰ ਜਿਹੜੀ ਉਹਨਾਂ ਦੀ ਬਣਦੀ ਕਾਰਵਾਈ ਆ ਕਰ ਲੈਣਗੇ। ਤਾਂ ਉਹ ਬੱਚਾ ਆਰਾਮ ਨਾਲ ਆਪਣੀ ਮਰਜ਼ੀ ਨਾਲ ਆਪਣੀ ਕੰਸੈਂਟ ਨਾਲ ਉਹਨਾਂ ਦੇ ਨਾਲ ਜਾਂਦਾ ਹੈ, ਜਿਹੜਾ ਕਿ ਵੀਡੀਓ ਕੈਮਰਾਜ਼ ਦੇ ਵਿੱਚ ਕੈਦ ਹੈ। ਬਟ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਉਹਦੇ ਕੋਲੋਂ ਉਸ ਹੱਥਾਪਾਈ ਦਾ ਬਦਲਾ ਨਹੀਂ, ਜਿਹੜੀ ਕਿ 15 ਦਿਨ 20 ਦਿਨ ਪਹਿਲਾਂ ਜਿਹੜਾ ਪ੍ਰੋਟੈਸਟ ਹੈਲਡ ਕੀਤਾ ਸੀ, ਦੱਸਿਆ ਅੰਕਲ ਨੇ। ਮੈਂ ਥੋੜ੍ਹੀ ਜਿਹੀ ਚਾਨਣਾ ਪਾਉਣਾ ਚਾਹੂੰਗਾ ਛੇਤੀ ਛੇਤੀ 'ਚ ਹੀ। ਸਾਡਾ ਕਜ਼ਨ ਸੀਗਾ, ਉਹ ਪੇਪਰਾਂ 'ਚ ਪਾਸ ਹੋਇਆ ਸੀ, ਉਹ ਬਾਈਕ ਚਲਾ ਰਿਹਾ ਸੀ, ਬਾਈਕ ਚਲਾ ਰਿਹਾ ਸੀ। ਇਹਨਾਂ ਦੇ ਇੱਕ ਸਬ ਇੰਸਪੈਕਟਰ ਨੇ ਉਸ ਨੂੰ ਬਾਲਾਂ ਤੋਂ ਪਕੜ ਕੇ 300 ਮੀਟਰ ਘੜੀਸਿਆ, ਥੱਪੜ ਮਾਰੇ। ਉਹਦੇ ਕਰਕੇ 300-400 ਲੋਕਾਂ ਨੇ, ਪਿੰਡ ਦਿਆਂ ਨੇ ਪ੍ਰੋਟੈਸਟ ਕੀਤਾ। ਪ੍ਰੋਟੈਸਟ ਕੀਤਾ ਤੇ ਡੀਐਸਪੀ ਨੇ ਕੀ ਕਿਹਾ? ਡੀਐਸਪੀ ਉੱਥੇ ਪ੍ਰੋਟੈਸਟ ਨੂੰ ਦੱਬਣ ਆ ਗਿਆ ਕਿ ਇਸ ਪ੍ਰੋਟੈਸਟ ਨੂੰ ਮੈਂ ਚੱਕ ਕੇ ਮਾਰਾਂ। 200 ਆਪਣੇ ਪੁਲਿਸ ਬਲ ਬੁਲਾਇਆ ਉਹਨੇ। ਪੁਲਿਸ ਬਲ ਬੁਲਾ ਕੇ ਉੱਥੇ ਵੀ ਹੱਥਾਪਾਈ ਸੇਮ ਤਰ੍ਹਾਂ ਦੀ ਕਰਨ ਦੀ ਕੋਸ਼ਿਸ਼ ਕੀਤੀ। ਹੱਥਾਪਾਈ ਦੇ ਵਿੱਚ ਉਹਨਾਂ ਨੂੰ ਵੀ ਧੱਕਾ ਧੁੱਕਾ ਲੱਗਿਆ। ਉਸ ਧੱਕੇ ਦਾ ਬਦਲਾ ਉਹਨਾਂ ਨੇ ਇਹ ਬੱਚੇ ਦੀ ਲੱਤ ਤੋੜ ਕੇ, ਸਾਰੀ ਉਂਗਲੀਆਂ ਫ੍ਰੈਕਚਰ ਕਰਕੇ ਤੇ ਬੱਚੇ ਦੇ ਨਹੁੰ ਪੱਟ ਕੇ, ਜਦੋਂ ਤੱਕ ਬੱਚਾ ਬੇਹੋਸ਼ ਨਹੀਂ ਹੋ ਗਿਆ ਉਦੋਂ ਤੱਕ ਮਾਰਕੁੱਟ ਕਰਕੇ ਲਿਆਇਆ ਜੀ।
ਬਸ ਤੁਸੀਂ ਦੇਖੋ, ਇੱਕ ਬਹੁਤ ਵੱਡੀ ਘਟਨਾ ਮੈਂ ਦੇਖਿਆ ਜਾਵੇ, ਤੁਸੀਂ ਦੇਖੋ ਸਾਰੇ ਨਹੁੰ ਜਿਹੜੇ ਆ ਉਖੜੇ ਹੋਏ ਆ, ਬਲੈਕ ਹੋਏ ਹੋਏ ਆ, ਖੂਨ ਜਿਹੜਾ ਹਾਲੇ ਲੱਗਿਆ ਹੋਇਆ। ਮਤਲਬ ਤੁਸੀਂ ਦੇਖੋ ਨੀਲ ਜਿਹੜੇ ਪਏ ਆ ਉਹ ਪਏ ਹੋਏ ਆ, ਸੋਜਿਸ਼ ਆਈ ਹੋਈ ਆ। ਸਾਡੇ ਨਾਲ BJP ਦੇ ਇੱਕ ਹੋਰ ਸੀਨੀਅਰ ਲੀਡਰ ਹੈ ਸਤਿੰਦਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ, ਦੇਖਦੇ ਆ ਉਹਨਾਂ ਦਾ ਕੀ ਕਹਿਣਾ। ਸਰ, ਤੁਹਾਡਾ ਕੀ ਕਹਿਣਾ ਇਸ ਮਾਮਲੇ ਵਿੱਚ?
ਡੀਐਸਪੀ ਅਭਿਨੰਦਨ ਨੇ ਪਾਪ ਕੀਤਾ ਹੈ
ਜੀ।
ਇਹ 23 ਸਾਲ ਦੇ ਮੁੰਡੇ ਨੂੰ ਮਾਰਿਆ ਹੈ, ਕੁੱਟਿਆ ਹੈ ਔਰ ਇਹ ਜਿਹੜੀ ਘਟਨਾ ਕੀਤੀ ਹੈ ਉਸ ਦਾ ਉਹਨੂੰ ਜਵਾਬ ਦੇਣਾ ਚਾਹੀਦਾ, ਦੇਣਾ ਪਏਗਾ। ਔਰ ਉਸ ਨੂੰ ਤੁਰੰਤ ਡੀਜੀਪੀ ਸਾਹਿਬ ਨੂੰ ਉਹਨੂੰ ਰਿਜ਼ਾਈਨ ਕਰ ਉਸ ਤੋਂ ਪਰਚਾ ਦਰਜ ਕਰਾਉਣਾ ਚਾਹੀਦਾ ਔਰ ਉਸ ਨੂੰ ਜੋ ਵੀ ਬਣਦੀ ਕਾਰਵਾਈ ਹੈ ਤੁਰੰਤ ਕਰਨੀ ਚਾਹੀਦੀ ਹੈ। ਔਰ ਚੰਡੀਗੜ੍ਹ ਤੁਹਾਨੂੰ ਮਾਫ ਨਹੀਂ ਕਰਨ ਵਾਲਾ। ਸਾਨੂੰ ਇਹ ਲੱਗਦਾ ਵੀ ਤੁਸੀਂ BJP ਨੂੰ ਟਾਰਗੇਟ ਕਰ ਰਹੇ ਹੋ ਔਰ ਅਭਿਨੰਦਨ ਇਹ ਕਹਿੰਦਾ ਤੂੰ BJP ਦਾ ਕੰਮ ਕਰੇਗਾ ਤਾਂ ਤੁਹਾਨੂੰ ਦੱਸਾਂਗੇ। ਇਹਨਾਂ ਨੇ ਉਹੀ ਅਭਿਨੰਦਨ ਹੈ ਜਿਨ੍ਹਾਂ ਇਲੈਕਸ਼ਨ ਦੇ ਵਿੱਚ ਜਿਹੜੀ ਸਾਡੀ ਜਾਣਕਾਰੀ ਹੈ, ਇਹਨਾਂ ਨੇ ਪੁਲਿਸ ਦੇ ਬੰਦੇ ਬੁਲਾ ਬੁਲਾ ਕੇ, ਯੂਨੀਫਾਰਮ ਦੇ ਬੰਦੇ ਬੁਲਾ ਬੁਲਾ ਕੇ ਇਹ ਕਿਹਾ ਵੀ ਤੁਸੀਂ ਵੋਟਾਂ BJP ਨੂੰ ਪਵਾਉਣੀ ਹੈ। ਤੁਸੀਂ ਇਸ ਤਰ੍ਹਾਂ ਕਰਦੇ ਹੋ ਸਾਡੇ ਨਾਲ ਬਿਹੇਵੀਅਰ, ਜਿੱਦਾਂ ਜਦੋਂ ਤੁਸੀਂ BJP ਦਾ ਨਾਮ ਲੈ ਕੇ ਬੰਦੇ ਨੂੰ ਕੁੱਟਦੇ ਹੋ, it means ਤੁਸੀਂ ਪ੍ਰਧਾਨ ਮੰਤਰੀ ਨੂੰ ਕੁੱਟ ਰਹੇ ਹੋ, ਤੁਸੀਂ ਸਾਡੇ ਅਮਿਤ ਸ਼ਾਹ ਨੂੰ ਕੁੱਟ ਰਹੇ ਹੋ, ਤੁਸੀਂ ਇੱਧਰ ਦੇ ਜਿਹੜਾ ਐਡਮਿਨਿਸਟ੍ਰੇਟਰ ਹੈ ਉਹਨੂੰ ਕੁੱਟ ਰਹੇ ਹੋ, ਤੁਸੀਂ ਉਹਨਾਂ ਨੂੰ ਕੁੱਟ ਰਹੇ ਹੋ। ਔਰ ਮੈਨੂੰ ਸਭ ਤੋਂ ਵੱਡਾ ਅਗਲਾ ਸਾਡਾ ਐਡਮਿਨਿਸਟ੍ਰੇਟਰ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ, ਹਾਲੇ ਤੱਕ ਜਵਾਬ ਨਹੀਂ ਮੰਗਿਆ, ਕਿਉਂਕਿ ਉਹ ਬਿਲਕੁਲ ਪੋਲੀਟੀਕਲ ਪੋਸਟ ਹੈ। ਪੁਰੋਹਿਤ ਸਾਹਿਬ ਨੇ ਅੱਜ ਤੱਕ ਜਵਾਬ ਨਹੀਂ ਮੰਗਿਆ ਔਰ ਉਹਨਾਂ ਦਾ ਇਨਇਫੈਕਟਿਵ ਹੋਣਾ, ਉਹਨਾਂ ਦਾ ਲੋਕਾਂ ਨਾਲ ਨਾ ਮਿਲਣਾ, ਉਹਨਾਂ ਦਾ ਸਾਰਾ ਜਿਹੜਾ ਚੰਡੀਗੜ੍ਹ ਦੇ ਵਿੱਚ ਜਿਹੜੀ ਜਵਾਬਦੇਹੀ ਹੈ ਉਹਨਾਂ ਦੀ ਜਿਹੜੀ ਹੈਗੀ ਚੰਡੀਗੜ੍ਹ ਦੇ ਪ੍ਰਤੀ ਹੈ, ਸੈਂਟਰ ਦੇ ਪ੍ਰਤੀ ਹੈ, ਉਹਨਾਂ ਨੇ ਅੱਜ ਤੱਕ ਨਿਭਾਈ ਨਹੀਂ।
ਉਹਦਾ ਖਮਿਆਜਾ ਇਹ ਹੋ ਰਿਹਾ, ਅਫਸਰਸ਼ਾਹੀ ਸਾਡੇ BJP ਦੇ ਲੋਕਾਂ ਨੂੰ ਕੁੱਟ ਰਹੀ ਹੈ। ਔਰ ਪੁਰੋਹਿਤ ਸਾਹਿਬ, ਇਹ ਜਿਹੜੀ ਸੱਟ ਲੱਗ ਰਹੀ ਹੈ ਨਾ, ਸਾਡੀ ਸੱਟ ਤੁਹਾਨੂੰ ਵੀ ਲੱਗ ਰਹੀ ਹੈ। ਤੁਸੀਂ ਜਿੰਨਾ ਮਰਜ਼ੀ ਉੱਥੇ ਬੈਠ ਕੇ ਇੰਜੋਏ ਕਰਦੇ ਰਹੋ, ਜੋ ਮਰਜ਼ੀ ਕਰਦੇ ਰਹੋ, ਪਰ ਜੇ ਤੁਹਾਨੂੰ ਸੱਟ ਸਾਡੀ ਮਹਿਸੂਸ ਨਹੀਂ ਹੁੰਦੀ, BJP ਦੇ ਕਾਰਜਕਰਤੇ ਸੱਟ ਮਹਿਸੂਸ ਨਹੀਂ ਹੁੰਦੀ, ਤੁਹਾਨੂੰ ਸ਼ਹਿਰ ਦੇ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ। ਤੁਸੀਂ ਇੰਜੋਏ ਕਰੋ, ਆਪਣੀ ਪੋਸਟਾਂ ਇੰਜੋਏ ਕਰੋ, ਜੋ ਮਰਜ਼ੀ ਕਰੋ। ਸਰਕਾਰ, ਤੁਸੀਂ ਇੱਥੇ ਦਾ ਐਮਪੀ ਪਹਿਲੇ ਹੀ ਹਰਾ ਚੁੱਕੇ ਹੋ, ਤੁਸੀਂ ਅੱਗੇ ਹੋਰ ਪਤਾ ਨਹੀਂ ਕੀ ਕੀ ਕਰਨਾ, ਤੁਸੀਂ ਹੋਰ ਕਰਨਾ ਉਹ ਕਰ ਲਓ। ਸਾਨੂੰ ਮਰਵਾਉਣ ਦੇ ਲਈ ਤੁਸੀਂ ਆਏ, ਤੁਸੀਂ ਮਰਦਾ ਸਾਨੂੰ ਦੇਖਦੇ ਰਹੋ।
ਅੱਛਾ, ਤੁਸੀਂ ਚਾਹੁੰਦੇ ਹੋ ਵੀ ਇਸ ਮਾਮਲੇ ਵਿੱਚ ਕੀ ਕਾਰਵਾਈ, ਤੁਹਾਨੂੰ ਕੀ ਲੱਗਦਾ ਵੀ ਹੋਣੀ ਚਾਹੀਦੀ ਹੈ?
ਪੁਰੋਹਿਤ ਸਾਹਿਬ ਤੁਰੰਤ ਇੱਥੇ ਆਣ, ਇਹਨੂੰ ਮਿਲਣ। ਜੇ ਪੁਰੋਹਿਤ ਆਪਣੇ ਉੱਥੋਂ ਨਿਕਲੇਗਾ ਤਾਂ ਸਾਰਾ ਸ਼ਹਿਰ ਠੀਕ ਹੋਏਗਾ। ਪੁਰੋਹਿਤ ਨਿਕਲਣਾ ਹੀ ਨਹੀਂ ਚਾਹੁੰਦਾ। ਔਰ ਮੈਨੂੰ ਸੌਰੀ, ਮੈਨੂੰ ਪੁਰੋਹਿਤ ਕਹਿਣਾ ਪੈ ਰਿਹਾ, ਪਰ ਪੁਰੋਹਿਤ ਜੀ ਨਹੀਂ ਕਹਿ ਰਿਹਾ, ਕਿਉਂਕਿ ਉਹਨਾਂ ਪੁਰੋਹਿਤ ਕਹਿੰਦੇ ਐਵੇਂ ਪੁਰੋਹਿਤ ਆ, ਪਰ ਪੁਰੋਹਿਤ ਵਰਗੇ ਅੱਜ ਤੱਕ ਕੋਈ ਕੰਮ ਨਹੀਂ ਕੀਤੇ ਉਹਨਾਂ ਨੇ।
ਗੱਲ ਬਿਲਕੁਲ ਠੀਕ ਹੈ ਵੀ ਜਿਹੜੇ ਵੀ ਬੰਦੇ ਇਸ ਮਾਮਲੇ ਵਿੱਚ ਦੋਸ਼ੀ ਹੈਗੇ ਆ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈ, ਜੋ ਕਿ ਇੱਕ ਉਦਾਹਰਣ ਸੈੱਟ ਹੋ ਸਕੇ, ਤਾਂ ਕਿ ਹੋਰ ਕਿਸੇ ਯੁਵਕ ਨਾਲ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਉਹ ਨਾ ਵਾਪਰੇ। ਕਿਸੇ ਮਾਂ-ਬਾਪ ਦਾ ਜਿਹੜਾ ਬੇਟਾ ਹੈਗਾ, ਕਿਸੇ ਭੈਣ ਦਾ ਭਰਾ ਹੈਗਾ, ਕਿਸੇ ਦਾ ਪਤੀ ਹੈਗਾ, ਉਸ ਦੇ ਨਾਲ ਮਤਲਬ ਕਿ ਸਿਰਫ ਤੁਸੀਂ ਇੱਕ ਯੁਵਕ ਨੂੰ ਨਹੀਂ ਮਾਰ ਰਹੇ, ਉਸ ਦੇ ਨਾਲ ਪੂਰੇ ਪਰਿਵਾਰ ਦੀਆਂ ਜਿਹੜੀ ਸੈਂਟੀਮੈਂਟਸ ਹੈ, ਤੁਸੀਂ ਸੋਚੋ ਉਸ ਦੇ ਵਿੱਚ ਪੁਲਿਸ ਦਾ ਕੀ ਇਮੇਜ ਜਾਂਦੀ ਹੈ। ਸਿਰਫ ਪਰਿਵਾਰ 'ਚ ਨਹੀਂ ਬਲਕਿ ਆਸ-ਪਾਸ ਹੋਰ ਜਿਸ ਬੰਦੇ ਨੇ ਵੀ ਇਹ ਦੇਖਿਆ ਹੋਣਾ, ਸੁਣਿਆ ਹੋਣਾ, ਉਸ 'ਚ ਪੁਲਿਸ ਦੀ ਕਿੰਨੀ ਖਰਾਬ ਇਮੇਜ ਆਉਂਦੀ ਹੈ। ਇਸ ਕਰਕੇ ਇਹ ਬੜਾ ਜ਼ਰੂਰੀ ਹੋ ਗਿਆ ਕਿ ਜਿਹੜੇ ਬੰਦੇ ਵੀ ਇਸ ਮਾਮਲੇ 'ਚ ਦੋਸ਼ੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਇੱਕ ਐਗਜ਼ਾਮਪਲ ਜਿਹੜੀ ਆ ਜ਼ਰੂਰ ਸੈੱਟ ਹੋਣੀ ਚਾਹੀਦੀ ਆ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainiksavera ਟੀਵੀ ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।